ਤੇ ਭਰਾਵੋ, ਭੈਣਾਂ, ਸਾਡੀਆਂ ਬੀਬੀਆਂ ਬੈਠੀਆਂ ਨੇ, ਤੇ ਮੈਨੂੰ ਤਾਂ ਬੜਾ ਅਫਸੋਸ ਆ ਵੀ ਇਹ ਇੱਥੇ ਤੱਕ ਗੱਲ ਪਹੁੰਚਣੀ ਨਹੀਂ ਚਾਹੀਦੀ ਵੀ ਧਰਨਾ ਦਿੱਤਾ ਗਿਆ। ਮੈਂ ਜਿੰਨੀ ਵਾਰੀ ਵੀ ਮੇਰੇ ਕੋਲ ਆਏ ਤੁਸੀਂ ਸਾਰੇ ਜਣੇ, ਔਰ ਬਕਾਇਦਾ ਮੈਂ ਤੁਹਾਨੂੰ ਇਹ ਯਕੀਨ ਦਵਾਇਆ ਵੀ ਇਹ ਕੰਮ ਹੋਊਗਾ। ਇਹ ਕੰਮ ਕੋਈ ਇੱਕ ਸਾਲ ਜਾਂ ਦੋ ਸਾਲ ਪੁਰਾਣਾ ਨਹੀਂ ਹੈਗਾ, ਨਾ ਹੀ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਕੰਮ ਹੈ, ਨਾ ਹੀ ਪਹਿਲੀਆਂ ਸਰਕਾਰਾਂ ਨੇ, ਇਹ ਕੋਰਟ ਕਚਹਿਰੀਆਂ ਨੇ ਖੜਾ ਕੀਤਾ ਸੀ। ਪਹਿਲੀਆਂ ਸਰਕਾਰਾਂ ਨੇ ਸਿਰਫ ਇਹ ਕੀਤੀ ਹੈ, ਜਿਹੜੀਆਂ ਗੱਲਾਂ ਕਰਦੇ ਨੇ ਵੀ ਰੁਕਵਾ ਤੇ ਨੋਟਿਸ ਰੁਕਵਾ ਤੇ। ਨੋਟਿਸ ਰੁਕਾਉਣ ਦਾ ਮਤਲਬ ਕੀ ਹੈ ਜੀ? ਵੀ ਵਿਆਜ ਪਈ ਹੈ ਉਦਾਂ ਹੀ ਤੇ ਉਦਾਂ ਨੋਟਿਸ ਲਗਾ ਤਾਂ ਕਿ ਸਾਡੀਆਂ ਵੋਟਾਂ ਤੁਹਾਨੂੰ ਮਿਲ ਜਾਣ, ਉਹ ਤੋਂ ਬਾਅਦ ਜਾਣ ਲੋਕ ਢੱਠੇ ਖੂਹ 'ਚ। ਇਹ ਗੱਲ ਹੋਈ ਹੈ। ਜ਼ਿਆਦਾ ਹੁੰਦਾ ਨਾ ਵੀ ਨੋਟਿਸ ਰੁਕਵਾਉਂਦੇ ਨਾ ਮਾਫ ਕਰਾਉਂਦੇ, ਉਦੋਂ ਤਾਂ ਗੱਲ ਨਹੀਂ ਕੀਤੀ ਹੈਗੀ ਵੀ ਮਾਫ ਕਰਾਓ। ਅੱਜ ਗੱਲ ਹੋਈ ਵੀ ਮਾਫ ਕਰਨੇ, ਮੈਂ ਕਿਹਾ ਕਿ ਤੁਸੀਂ ਦੇਖੋ ਸਾਰੇ ਮਾਫ, ਮੈਂ ਸਾਫ਼ ਲਫ਼ਜ਼ਾਂ 'ਚ ਕਿਹਾ ਵੀ ਪੂਰੇ ਮਾਫ ਨਹੀਂ ਹੋ ਸਕਦੇ। ਹਾਂਜੀ, ਮੈਂ ਮੈਂ ਇਹ ਗੱਲ ਸਾਫ਼ ਕੀਤੀ, ਸਾਰੇ ਮਾਫ ਨਹੀਂ ਹੋ ਸਕਦੇ, ਆਪਾਂ ਕੋਸ਼ਿਸ਼ ਕਰਾਂਗੇ ਜੋ ਆਪਾਂ ਕਰਾ ਸਕਦੇ ਹਾਂ ਕਰਾਵਾਂਗੇ। ਪਰ ਉਹਦੇ ਲਈ ਤੁਹਾਨੂੰ ਬਕਾਇਦਾ ਤੌਰ ਤੇ ਪਟਵਾਰੀ ਜੀ ਨੇ ਦੱਸਿਆ ਵੀ ਹੋਊਗਾ, ਮੈਨੂੰ ਲੱਗਦਾ ਹੈ ਵੀ ਅਸੀਂ ਹਰ ਇੱਕ ਸਟੇਜ ਦੇ ਉੱਤੇ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਸਟੈਪ ਬਾਈ ਸਟੈਪ ਕੰਮ ਚੱਲ ਰਿਹਾ ਸੀ ਤੇ ਕੋਡ ਆਫ ਕੰਡਕਟ ਲੱਗ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਐਸੀ ਉਦਾਹਰਨ ਨਹੀਂ Punjab ਦੇ ਵਿੱਚ ਅੱਜ ਤੱਕ ਵੀ ਕੋਰਟ ਕਚਹਿਰੀ ਨੇ ਐਨਹਾਂਸਮੈਂਟ ਪਾਈ ਹੋਵੇ ਤੇ ਉਹਦੇ ਵਿੱਚੋਂ ਪੈਸੇ ਮਾਫ ਹੋਣ ਜਾਂ ਘਟੇ ਹੋਣ। ਪਰ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਵਾਈ ਸੀ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ, ਮਿਲ ਕੇ, ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਜਿਹੜੇ ਹਾਊਸਿੰਗ ਸੈਕਟਰੀ ਵੀ ਨੇ, ਹਾਊਸਿੰਗ ਦਾ ਮਹਿਕਮਾ ਵੀ ਉਹਨਾਂ ਕੋਲ ਆ, ਮੁੱਖ ਮੰਤਰੀ ਕੋਲ ਵੀ ਹਾਊਸਿੰਗ ਦਾ ਮਹਿਕਮਾ ਹੈ, ਉਹਨਾਂ ਨਾਲ ਮੈਂ ਗੱਲ ਕਰਕੇ ਬਕਾਇਦਾ ਤੌਰ ਤੇ ਤੁਹਾਨੂੰ ਤਸੱਲੀ ਦਵਾਈ ਸੀ ਵੀ ਪ੍ਰੋਸੈਸ ਜਾਰੀ ਹੈ ਔਰ ਤੁਹਾਨੂੰ ਦਿਖਾਇਆ ਵੀ ਸੀ ਵੀ ਪ੍ਰੋਸੈਸ ਜਾਰੀ ਹੈ ਤੇ ਇਹਦੇ ਵਿੱਚ ਆਪਾਂ ਕੁਛ ਨਾ ਕੁਛ ਜ਼ਰੂਰ ਘਟਾ ਦਾਂਗੇ। ਔਰ ਹੁਣ ਵੀ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਇਹ ਜ਼ਰੂਰ ਘਟੂਗਾ, ਕੋਈ ਡਰਾਮਾ ਨਹੀਂ, ਨਾ ਹੀ ਕੋਈ ਝੂਠ ਹੈ, ਨਾ ਹੀ ਕੋਈ ਤੁਹਾਡੇ ਤੋਂ ਵੋਟਾਂ ਲੈਣ ਦਾ ਸਟੰਟ ਹੈ। ਪਹਿਲਾਂ ਵੀ ਮੈਂ ਗੱਲ ਕਹੀ, ਵੋਟਾਂ ਲੈਣ ਦਾ ਸਟੰਟ ਉਦੋਂ ਹੋਇਆ ਜਦੋਂ ਨੋਟਿਸ ਰੁਕਵਾ ਦਿੱਤੇ ਗਏ ਵੀ ਯਾਰ ਹਾਲ ਦੀ ਘੜੀ ਰੋਕ ਲਓ, ਬਾਅਦ ਵਿੱਚ ਦੇਖੀ ਜਾਊਗੀ ਕੀ ਹੋਊਗਾ। ਮੈਂ ਹੁਣ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਜੋ ਵੀ ਹੋ ਸਕਿਆ ਕਰਾਵਾਂਗੇ, ਘਟੂਗਾ। ਉਦੋਂ ਵੀ ਕਿਹਾ ਸੀ, ਹੁਣ ਵੀ ਕਹਿਣਾ। ਪਰ ਇਹ ਦੇਖੋ, ਸਾਡੀਆਂ ਆਪਦੀਆਂ ਸਰਕਾਰ ਦੀਆਂ ਮਜਬੂਰੀਆਂ ਨੇ। ਅਸੀਂ ਜਦੋਂ ਤੋਂ ਮਤਲਬ ਇਹ ਪ੍ਰੋਸੈਸ ਸ਼ੁਰੂ ਕੀਤਾ, ਤਿੰਨ ਤਾਂ ਸੀਏ ਬਦਲ ਲਏ, ਹੁਣ ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ ਸੀ। ਫਿਰ ਨਾਲ ਕਿਆ ਕਹਿੰਦੇ, ਹੁਣ ਚੀਫ ਸੈਕਟਰੀ ਕੋਲ ਹੈ ਚਾਰਜ, ਉਹਨਾਂ ਕੋਲ ਕੰਮ ਵੀ ਬਹੁਤ ਆ, ਫਿਰ ਵੀ ਉਹਨਾਂ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ। ਮਤਲਬ ਮਹਿਕਮਾ ਵੀ ਮੁੱਖ ਮੰਤਰੀ ਸਾਹਿਬ ਕੋਲ, ਉਹਨਾਂ ਦੇ ਰੁਝੇਵੇਂ ਵੀ ਬਹੁਤ ਜ਼ਿਆਦਾ ਨੇ, ਤੇ ਇਸ ਕਰਕੇ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਡਿਲੇ ਹੁੰਦਾ ਗਿਆ। ਉਹ ਇਸ ਕਰਕੇ ਹੁੰਦਾ ਗਿਆ ਵੀ ਕਿਤੇ ਨਾ ਕਿਤੇ ਟੈਕਨੀਕਲ ਪ੍ਰੋਬਲਮ ਹੋ ਗਈ। ਇਹ ਨਹੀਂ ਸੀ ਕਿ ਕੋਈ ਸਾਡੀ ਨੀਅਤ ਵਿੱਚ ਕੋਈ ਸਮੱਸਿਆ ਸੀ ਜਾਂ ਕਰਨਾ ਨਹੀਂ ਸੀ ਚਾਹੁੰਦੇ, ਬਿਲਕੁਲ ਬਕਾਇਦਾ ਤੌਰ ਤੇ ਕਰਨਾ ਚਾਹੁੰਦੇ ਸੀ। ਹੁਣ ਵੀ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਕਰਾਵਾਂਗੇ, ਲੇਕਿਨ ਥੋੜੀ ਪੇਸ਼ੈਂਸ ਤਾਂ ਰੱਖੋ। ਫਿਰ ਇਹ ਵੀ ਕਿਹਾ ਵੀ ਫਰੈਸ਼ ਨੋਟਿਸ ਹੋਈ ਜਾਣ, ਨੋਟਿਸ ਜਾਰੀ। ਇਹ ਵੀ ਨਾਲ ਕਿਹਾ ਵੀ ਜਦੋਂ ਘਟਣਗੇ ਤਾਂ ਫਰੈਸ਼ ਨੋਟਿਸ ਜਾਰੀ ਹੋਣਗੇ। ਅੱਜ ਦੀ ਡੇਟ ਉਹਦੇ ਤੇ ਵੀ ਫਿਰ ਯਕੀਨ ਨਹੀਂ ਹੈਗਾ। ਹੁਣ ਆਪਾਂ ਕੀ, ਮੈਂ ਇੱਦਾਂ ਦੀ ਮੇਰੇ ਕੋਲ ਕਿਹੜੀ ਗਿਣਤੀ ਸੀ ਜਿਹਦੇ ਨਾਲ ਤੁਹਾਨੂੰ ਯਕੀਨ ਦਵਾਵਾਂ? ਮੈਂ ਤੁਹਾਡੇ ਵਿੱਚ ਰਹਿਣਾ, ਮੈਂ ਤੁਹਾਡੇ ਨਾਲ ਖੜਾ ਇੱਥੇ ਹਰ ਵੇਲੇ। ਮੈਂ ਉਨਾਸੀ ਸੈਕਟਰ ਵਿੱਚ ਮੇਰਾ ਦਫ਼ਤਰ ਆ, ਮੈਂ ਉਨੀ ਕੁ ਜ਼ਬਾਨ ਕਰਨੀ ਤੁਹਾਡੇ ਜਿੰਨੀ ਮੈਂ ਪੂਰੀ ਕਰ ਸਕਦਾ। ਸੋ ਮੇਰੀ ਇੱਕ ਬੇਨਤੀ ਹੈ ਵੀ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਆਪਾਂ ਇਸ ਮਸਲੇ ਨੂੰ ਪੋਲੀਟੀਕਲ ਮਸਲਾ ਨਾ ਬਣਾਉਣਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਆਪਣਾ ਵੀ ਟਾਈਮ ਖਰਾਬ ਕਰਦੇ ਤੁਸੀਂ, ਅਸੀਂ ਲੱਗੇ ਹੋਏ ਆ ਕੰਮ ਤੇ, ਤੁਹਾਡੇ ਚੁਣੇ ਹੋਏ ਨੁਮਾਇੰਦੇ ਹਾਂ, ਤੁਹਾਡਾ ਕੰਮ ਸੀ ਚੁਣਤਾ ਨੁਮਾਇੰਦਾ। ਹੁਣ ਮੇਰਾ ਕੰਮ ਆ ਮੈਂ ਆਪਣਾ ਟਾਈਮ ਖਰਾਬ ਕਰਾਂ ਜਾਂ ਮੈਂ ਜਾਵਾਂ, ਮੈਂ ਕੰਮ ਛੱਡਾਂ, ਇਹ ਮੇਰਾ ਕੰਮ ਆ ਮੈਂ ਤੁਹਾਡਾ ਕੰਮ ਕਰਕੇ ਜਾਵਾਂ। ਸੋ ਮੇਰੀ ਤੁਹਾਨੂੰ ਜੀ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਆ ਵੀ ਤੁਸੀਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਬਰ ਰੱਖੋ। ਸੌ ਪਰਸੈਂਟ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਸੁਣਦੀ ਆ, ਲੋਕਾਂ ਦੀ ਕਰਦੀ ਆ, ਪਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਬਾਹਰ ਗੱਲ ਕਿਤੇ ਵੀ ਨਹੀਂ ਹੋ ਸਕਦੀ। ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਤੁਹਾਡਾ ਪੈਸਾ ਵੀ ਘਟਾਵਾਂਗੇ ਔਰ ਰਿਲੀਫ ਵੀ ਦਵਾਵਾਂਗੇ। ਮੈਂ ਤੁਹਾਨੂੰ ਗੱਲ ਦੀ ਗਰੰਟੀ ਦਿੰਦਾ, ਫਰੈਸ਼ ਨੋਟਿਸ ਜਾਰੀ ਹੋਣਗੇ, ਕੋਈ ਵਿਆਜ ਤੇ ਪੈਨਲਟੀ ਨਹੀਂ ਪਊਗੀ, ਕੋਈ ਕੁਛ ਨਹੀਂ ਹੋਊਗਾ, ਸਿੰਪਲ ਵਿਆਜ ਲੱਗੂਗਾ। ਇਹ ਤਾਂ ਬਾਅਦ ਹੋਰ ਕੀ ਹੋ ਸਕਦਾ? ਕਹਿੰਦਾ ਪਹਿਲਾਂ ਵੀ ਕਹਿਣਾ ਸੀ, ਹੁਣ ਵੀ ਮੈਂ ਕਹਿ ਰਿਹਾ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਥੋੜ੍ਹਾ ਜਿਹਾ,
ਠੀਕ ਆ, ਠੀਕ ਆ, ਸ਼ਾਬਾਸ਼, ਵੈਰੀ ਗੁੱਡ।
ਬਸ ਇਹੀ ਮੇਰੀ ਬੇਨਤੀ। ਬਾਕੀ ਲੰਬਾ ਚੌੜਾ ਲੈਕਚਰ ਨਾ ਮੈਨੂੰ ਦੇਣਾ ਹੁੰਦਾ, ਨਾ ਮੈਂ ਦੇਣਾ ਲੈਕਚਰ।
ਨਾ ਨਾ, ਠੀਕ ਆ, ਜਿਹੜਾ ਕੰਮ ਹਾਂ, ਗੱਲ ਵੀ ਠੀਕ ਆ,
ਮੈਨੂੰ ਇਹ ਵੀ ਆਪਾਂ ਗਰਮੀ 'ਚ ਬੈਠੇ ਹਾਂ, ਫਾਇਦਾ ਕੁਛ ਨਹੀਂ ਹੈਗਾ। ਤੁਸੀਂ ਆਪਣੇ ਘਰ ਚੱਲੋ, ਮੇਰੀ ਜ਼ਿੰਮੇਵਾਰੀ ਹੈ, ਮੈਂ ਬੇਨਤੀ ਕਰਕੇ ਸਾਰਾ ਕੁਛ ਕੰਮ ਕਰਵਾ ਭਰੋਸਾ ਵੀ ਮਿਲਿਆ, ਸਰਕਾਰ ਕੰਮ ਵੀ ਕਰ ਰਹੀ ਹੈ, ਯਕੀਨ ਵੀ ਹੈ ਇਹਨਾਂ ਨੂੰ।
ਠੀਕ ਆ ਗੱਲ।
ਲੇਕਿਨ ਕੁਝ ਬੰਦਿਆਂ ਨੂੰ ਆਦਤ ਪਈ ਹੋਈ ਹੈ ਇੱਥੇ ਵੀ ਵਿਚਾਰੇ ਅੱਗੇ ਵੀ ਧਰਨੇ ਤੇ ਤੇ ਜਦ ਤੱਕ ਬੈਠ ਨਹੀਂ ਦਿੰਦੇ ਜਾਂ ਲੋਕਾਂ ਨੂੰ ਹੈਰਾਨ ਨਹੀਂ ਕਰ ਦਿੰਦੇ, ਉਦੋਂ ਤੱਕ ਉਹਨਾਂ ਨੂੰ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਐਸਾ ਕੁਛ ਨਹੀਂ ਹੈਗਾ। ਮੈਂ ਇਹੀ ਬੇਨਤੀ ਹੁਣ ਕਰਕੇ ਆਇਆ ਵੀ ਸਾਰਾ ਕੰਮ ਪਿਆ, ਸਰਕਾਰ ਕਰ ਰਹੀ ਆ, ਕੋਡ ਆਫ ਕੰਡਕਟ ਲੱਗ ਗਿਆ ਜਿਹਦੇ ਕਰਕੇ ਕੰਮ ਇਹ ਅਧੂਰਾ ਰਹਿ ਗਿਆ, ਤੇ ਜਦੋਂ ਕੋਡ ਆਫ ਕੰਡਕਟ ਹਟ ਜਾਊਗਾ ਉਹ ਮਹੀਨੇ ਦੋ ਮਹੀਨਿਆਂ ਵਿੱਚ ਇਹ ਕੰਮ ਜਿਹੜਾ ਹੋ ਜਾਊਗਾ।
ਲਗਾਤਾਰ ਮੀਟਿੰਗਾਂ ਹੁੰਦੀਆਂ ਸੀਗੀਆਂ, ਕਮੀ ਕਿੱਥੇ ਰਹਿ ਗਈ ਹੈ? ਕਿਉਂਕਿ ਨਾਲ ਜਿਹੜੀਆਂ ਐਸ ਡੀ ਓ ਸਾਹਿਬ ਨੇ ਹੂੰ
ਕਮੀ ਕਮੀ ਕੋਈ ਨਹੀਂ ਹੈਗੀ। ਅੱਜ ਤੱਕ Punjab 'ਚ ਕੋਈ ਇਨਹਾਂਸਮੈਂਟ ਇਦਾਂ ਨਹੀਂ ਵੀ ਇਨਹਾਂਸਮੈਂਟ ਹੋਈ ਹੋਵੇ ਤੇ ਉਹਦੇ ਵਿੱਚ ਕਮੀ ਹੋਵੇ, ਜਾਂ ਆਪਾਂ ਕਹਿੰਦੇ ਅਦਾਲਤ ਨੇ ਪਾਈ ਹੈ, ਮਾਨਯੋਗ ਹਾਈ ਕੋਰਟ ਨੇ ਇਨਹਾਂਸਮੈਂਟ ਪਾਈ ਹੈ। ਅਸੀਂ ਫੇਰ ਵੀ ਸਰਕਾਰ ਨੂੰ ਮਨਾਇਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਦਿੱਤੀ ਜਾਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮੰਨ ਗਏ ਸੀ ਤੇ ਚੀਫ ਸੈਕਟਰੀ ਸਾਹਿਬ ਵੀ ਮੰਨ ਗਏ ਸੀ ਇਸ ਗੱਲ ਵੀ ਅਸੀਂ ਕੁਛ ਨਾ ਕੁਛ ਦੇਵਾਂਗੇ, ਲੇਕਿਨ ਕਿਸੇ ਨਾ ਕਿਤੇ ਪ੍ਰੋਸੀਜਰ ਲੰਬਾ ਹੋਣ ਕਰਕੇ ਟਾਈਮ ਲੱਗ ਗਿਆ ਤੇ ਟਾਈਮ ਲੱਗਣ ਤੋਂ ਜ਼ਿਆਦਾ ਟਾਈਮ ਲੱਗਣ ਕਰਕੇ ਕੋਡ ਆਫ ਕੰਡਕਟ ਲੱਗ ਗਿਆ। ਕੋਡ ਆਫ ਕੰਡਕਟ ਕਰਕੇ ਥੋੜ੍ਹੀ ਕਮੀ ਵਿੱਚ ਰਹਿ ਗਈ।
ਤਾਂ ਤੁਹਾਨੂੰ ਕੀ ਲੱਗਦਾ ਕਿ ਆਧਾਰ ਸਰਕਾਰ ਨੂੰ ਕਿਉਂਕਿ ਲੀਗਲ ਪ੍ਰੋਸੈਸ ਸ਼ੁਰੂ ਹੋਇਆ ਤੇ ਲੋਕ ਸੜਕ ਤੇ ਧਰਨੇ ਤੇ ਬੈਠੇ ਨੇ ਤੇ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ?
ਦੇਖੋ, ਲੋਕਾਂ ਨੂੰ ਸਮਝ ਆ, ਲੋਕਾਂ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਇੱਕ ਐਸੀ ਸਰਕਾਰ ਆ ਜਿਹੜੀ ਲੋਕਾਂ ਦੇ ਕੰਮ ਕਰਦੀ ਆ ਤੇ ਇਹ ਕੰਮ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦੀ। ਪਹਿਲਾਂ ਦਸ ਸਾਲ ਕੀ ਕਰਦੇ ਪਹਿਲਾਂ ਸਾਡੇ ਮਾਨਯੋਗ ਇੱਥੇ ਮੰਤਰੀ ਸੀ ਬਲਬੀਰ ਸਿੰਘ ਸਿੱਧੂ, ਨੋਟਿਸ ਤਾਂ ਲੇਟ ਕਰਵਾ ਗਏ, ਸਗੋਂ ਉਲਟਾ ਵਿਆਜ ਪਵਾ ਗਏ, ਉਦੋਂ ਮਾਫ ਕਰਵਾ ਕੇ ਜਾਂਦੇ ਨੇ, ਉਦੋਂ ਮਾਫ ਕਰਵਾਇਆ ਨਹੀਂ ਹੈਗਾ। ਹੁਣ ਕਹਿੰਦੇ ਜੀ ਮਾਫ ਕਰੋ, ਹੁਣ ਧਰਨੇ ਤੇ ਬੈਠ ਕੇ ਉਹਨਾਂ ਨਾਲ ਕਹਿੰਦੇ ਨੇ ਵੀ ਸਰਕਾਰ ਨੂੰ ਮਾਫ ਕਰ ਦੇਣਾ ਚਾਹੀਦਾ। ਇਸ ਕਰਕੇ ਸਾਰੇ ਲੋਕਾਂ ਨੂੰ ਪਤਾ ਹੈ ਇੱਥੇ ਜਿਹੜੇ ਬੈਠੇ ਨੇ ਕੰਮ ਆ ਜਿਹੜਾ ਆਮ ਆਦਮੀ ਪਾਰਟੀ ਨੇ ਕਰਨਾ ਔਰ ਆਮ ਆਦਮੀ ਪਾਰਟੀ ਕਰੂਗੀ।
ਕਰਾਂਗੇ ਤੇ ਉਹ ਆ ਰਹੇ ਨੇ, ਉਹ ਵੀ ਗੱਲ ਕਰਨਗੇ। ਤੇ ਪਰ ਮੈਂ ਇੱਕ ਗੱਲ ਕਹੂੰ, ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ, ਜਿਹੜੇ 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 ਮੌਕਾ ਪ੍ਰਸਤ ਪੋਲੀਟੀਸ਼ੀਅਨ ਨੇ, ਜਿਨ੍ਹਾਂ ਦਾ ਜਿਨ੍ਹਾਂ ਦਾ ਕੰਮ ਸਿਰਫ ਲੋਕਾਂ ਨੂੰ ਭੜਕਾ ਕੇ ਆਪਦੀ ਗੱਲ, ਆਪਦੀ ਲੀਡਰੀ ਚਮਕਾਉਣਾ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਦੋ ਹਜ਼ਾਰ ਬਾਰਾਂ ਤੋਂ ਜਦੋਂ ਫਾਈਲ ਦਬਾਈ ਗਈ, ਇਹ ਤਾਂ ਨੋਟਿਸ ਦੋ ਹਜ਼ਾਰ ਬਾਰਾਂ ਚ ਹੋਈ ਸੀ ਤੇ ਉਦੋਂ ਇਹ ਦਬਾਤੀ, ਉਦੋਂ ਇਹ ਸਾਰਾ ਪੰਜ ਛੇ ਸੌ ਰੁਪਈਆ ਸੀ ਤੇ ਲਿਆ ਕੇ ਚੌਵੀ ਤੱਕ ਇਹਨੂੰ ਉਹਨੇ ਬਣਾਤਾ ਤਿੰਨ ਹਜ਼ਾਰ ਤੱਕ। ਤੇ ਜਿਹੜੀ ਇਹ ਜ਼ਿੰਮੇਵਾਰੀ ਹੈ, ਉਹ ਕੌਣ ਨੇ ਬੰਦੇ ਜਿਹੜੇ ਕਹਿੰਦੇ ਸੀ ਵੀ ਉਹ ਦੱਬਿਆ ਕਿਉਂ? ਵੀ ਉਹ ਦੱਬਿਆ, ਦੱਬੇ ਦਾ ਮਤਲਬ ਖਤਮ ਥੋੜਾ ਹੋ ਗਿਆ। ਮਤਲਬ ਤੁਸੀਂ ਤੁਸੀਂ ਉਹਨੂੰ ਫਾਈਲ ਨੂੰ ਦਬਾ ਦਿਓ, ਲੁਕੋ ਲਓ ਵੀ ਇਹਨੂੰ ਸਾਡੇ ਸਾਡੀ ਸਰਕਾਰ 'ਚ ਨਾ ਜੀ ਇਹਦਾ ਰੌਲਾ ਪਵੇ, ਇਹਨੂੰ ਦਬਾ ਦਿਓ। ਜਦੋਂ ਸਰਕਾਰ ਗਈ ਤੇ ਮੁੜ ਕੇ ਫਿਰ ਨਿਕਲਿਆ, ਉਹਨਾਂ ਤੋਂ ਨਿਕਲਣਾ ਸੀ ਪੈਸਿਆਂ ਦੇ ਨਾਲ। ਤੇ ਪਰ ਇਹਦਾ ਸੋਲੂਸ਼ਨ ਹੈ ਜਿਹੜਾ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰੂਗੀ। ਤੇ ਉਹ ਜਿਹੜਾ ਐਮਪੀ ਸਾਹਿਬ, ਜਿਹੜੇ ਸਾਡੇ ਇੱਥੇ ਐਮਪੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਵੀ ਮੈਂ ਕਿਹਾ, ਉਹ ਵੀ ਆਉਣਗੇ, ਐਮਐਲਏ ਸਾਹਿਬ ਵੀ ਆਉਣਗੇ ਤੇ ਉਹਨਾਂ ਦੀ ਗੱਲ ਜਿਹੜੀ ਸਾਰੀ ਲੋਕਾਂ ਨਾਲ ਹੋਊਗੀ। ਠੀਕ ਹੈ।
ਉਹ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਜੋ ਜਿਹੜੀ ਨਜਾਇਜ਼ ਕੀਤੀ ਜਾ ਰਹੀ ਇਹਨਾਂ ਨਾਲ, ਇਹਨੂੰ ਵਾਪਸ ਲੈਣ ਫੈਸਲਾ ਔਰ ਤੁਰੰਤ ਜਿਹੜਾ ਲੋਕਾਂ ਨੂੰ ਰਾਹਤ ਦੇਣ, ਤਾਂ ਕਿ ਕਿਉਂਕਿ ਇਹਨਾਂ ਨੇ ਬੜੇ ਸੰਘਰਸ਼ ਤੋਂ ਬਾਅਦ ਹੀ ਪਲਾਟ ਲਏ ਹਨ ਔਰ ਇਹ ਸੰਘਰਸ਼ ਜਿਹੜਾ ਵਾ ਨਾ ਕਿ ਇਹ ਸੰਘਰਸ਼ ਹੋਰ ਅੱਗੇ ਵਧੇ ਔਰ ਇਹਦੇ 'ਚ ਜਿਹੜਾ ਵਾ ਲੋਕਾਂ ਨੂੰ ਜਿੱਥੇ ਪਰੇਸ਼ਾਨੀ ਹੋ ਰਹੀ ਆ, ਕਿਉਂਕਿ ਇਹ ਗਮਾਡਾ ਜਿਹੜਾ ਵਾ ਕੋਈ ਵਪਾਰੀ ਨਹੀਂ ਹੈਗਾ ਵੀ ਇਹਨੇ ਧੜਾਧੜ ਹਰ ਗੱਲ 'ਚ ਛੱਡਣਾ ਹੁੰਦਾ।
ਉਹ ਡਿਲੇ ਹੁੰਦੀ ਗਈ। ਉਹ ਡਿਲੇ ਦੇ ਕਾਰਨ ਇਹ ਨਹੀਂ ਵੀ ਗੱਲ ਨਹੀਂ ਹੋਈ। ਦੇਖੋ, ਜਦੋਂ ਪਹਿਲੀ ਗੱਲ ਅਸੀਂ ਸੀਏ ਗਮਾਡਾ ਨਾਲ ਕੀਤੀ, ਗਮਾਡਾ ਦੇ ਸੀਏ ਨਾਲ ਗੱਲ ਹੋਣ ਤੋਂ ਬਾਅਦ ਜਦੋਂ ਅਗਲੀ ਗੱਲ ਤੋਰਨੀ ਤਾਂ ਇੱਕ ਸੈਕਟਰੀ ਦੀ ਬਦਲੀ ਹੋਈ, ਜਿਹੜਾ ਸੈਕਟਰੀ ਗਮਾਡਾ ਸੀ ਹਾਊਸਿੰਗ, ਉਹ ਉਹਦੀ ਵੇਟ ਹੁੰਦੀ ਰਹੀ ਵੀ ਜੇ ਸੈਕਟਰੀ ਆ ਜੇ ਤਾਂ ਉਹ ਚੰਗੀ ਗੱਲ ਹੈ, ਵੀ ਚੀਫ ਸੈਕਟਰੀ ਨਾਲੋਂ ਜੇ ਸੈਕਟਰੀ ਹੋ ਜੇ ਤਾਂ ਉਹਦੇ ਨਾਲ ਗੱਲ ਵਧੀਆ ਹੋ ਜੂ। ਉਹ ਜਦੋਂ ਨਾ ਆਇਆ ਇਹ ਇਹਨਾਂ ਨੇ ਲਾਇਆ, ਮੈਂ ਤਾਂ ਓਨਲੀ ਉਹ ਜਿਹੜਾ ਚਾਰਜ ਸੀ ਉਹ ਚੀਫ ਸੈਕਟਰੀ ਨੂੰ ਦੇਤਾ।
ਅੱਜ ਇਹ ਇਹਨਾਂ ਜ਼ਮੀਨਾਂ ਅੱਗੇ ਖੜੇ ਹੋ ਇਹ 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 ਭਾਜੀ ਨਹੀਂ ਅੱਜ ਵੇਚਣ ਵੇਚਦੇ ਪਏ ਨੇ। ਇਹ ਸ਼ੋਰੂਮ ਕਰੋੜਾਂ ਰੁਪਏ ਜਿਹਦੇ ਆਮਦਨ ਆ ਔਰ ਇਹਦੇ ਵਿੱਚ ਰਾਧਾ ਸਵਾਮੀ ਨੇ ਦਿੱਤੀ ਹੋਈ ਜਗ੍ਹਾ ਵਾ, ਸ਼ੋਰੂਮਾਂ ਨੇ ਪ੍ਰਾਪਤ ਕਰਵਾਇਆ ਵਾ।
ਫਿਰ ਅਸੀਂ ਇਹਦੇ ਤੇ ਸੀਰੀਅਸਲੀ ਅਟੈਂਪਟ ਕੀਤੀ ਵੀ ਫਿਰ ਆਪਾਂ ਨੂੰ ਇੱਧਰ ਨੂੰ ਕਰੀਏ। ਫਿਰ ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਮੈਂ ਚੀਫ ਸੈਕਟਰੀ ਨਾਲ ਗੱਲ ਕਰੂੰਗਾ ਤੇ ਤੁਸੀਂ ਇਹ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਨਗੇ।
ਮੈਂ ਸਮਝਦਾ ਇਹ ਧੱਕਾ ਕਰ ਰਹੀ ਹੈ ਸਰਕਾਰ, ਗਮਾਡਾ ਅਧਿਕਾਰੀ ਔਰ ਸਰਕਾਰ, ਤੁਰੰਤ ਇਹਦਾ ਫੈਸਲਾ ਵਾਪਸ ਲੈਣਾ ਚਾਹੀਦਾ ਔਰ ਇਹਨੂੰ ਲਾਗੂ ਕਰਨਾ।
ਉਹ ਤੋਂ ਬਾਅਦ ਚੀਫ ਸੈਕਟਰੀ ਨਾਲ ਗੱਲ ਹੋਈ, ਗੱਲਬਾਤ ਦੇ ਵਿੱਚ ਉਹਨਾਂ ਨੇ ਸਾਰੀ ਡਿਟੇਲ 'ਚ ਗੱਲ ਹੋਈ।
ਸਰ, ਤੁਸੀਂ ਸ਼ਹਿਰ ਦੇ ਸਮੱਸਿਆਵਾਂ ਨੂੰ ਲੈ ਕੇ ਕਈ ਵਾਰ ਇੱਥੇ ਨਹੀਂ ਹੋਏ, ਕਈ ਵਾਰੀ ਰੋਕਿਆ, ਇਸ ਨੂੰ ਵੀ ਲੈ ਕੇ ਜਾਓਗੇ?
ਉਹਨਾਂ ਨੇ ਕਿਹਾ ਵੀ ਤੁਹਾਡਾ ਮਸਲਾ ਅਸੀਂ ਜਿਹੜਾ ਇਹ ਏਜੰਡਾ ਇਹ ਇਹ ਤੋਂ ਮਤਲਬ ਆਪਣਾ ਜਿਹੜਾ ਕੋਡ ਆਫ ਕੰਡਕਟ ਹੈ ਇਹਦੇ ਕਰਵਾ ਦਿਆਂਗੇ।
ਨਹੀਂ, ਇਹ ਜੋ ਸੰਘਰਸ਼ ਕਮੇਟੀ ਦਾ ਫੈਸਲਾ ਹੋਣਾ ਵਾ, ਮੇਰਾ ਨਿੱਜੀ ਫੈਸਲਾ ਨਹੀਂ ਇਹ। ਜੋ ਇਹ ਟੈਕਨੀਕਲ ਜੇ ਉਹ ਵੇਚਣਗੇ, ਮੇਰੀ ਇਹ ਲਾਉਣਗੇ, ਮੈਂ ਹਮੇਸ਼ਾ ਸੰਘਰਸ਼ ਕਮੇਟੀ ਦੇ ਨਾਲ ਖੜਾ ਵਾਂ।
ਮੈਂ ਸੀਏ ਨੂੰ ਕਹਿਣਾ, ਤੁਸੀਂ ਜਾ ਕੇ ਦੇਖੋ।
ਤੇ ਮੇਰੀ ਜੋ ਮੈਨੂੰ ਦੇਣਗੇ, ਮੈਂ ਉਹਨਾਂ ਨਾਲ ਜਿੱਥੇ ਵੀ ਕੋਰਟ ਜਾਣਾ ਪਿਆ ਕੋਰਟ ਵੀ ਜਾਣਗੇ, ਜੇ ਸੰਘਰਸ਼ ਕਰਨਾ ਪਿਆ ਜਿੱਥੇ ਸੰਘਰਸ਼ ਕਰਨਗੇ, ਉਹਨਾਂ ਨਾਲ ਕਰ।
ਤੇ ਜਦੋਂ ਉਹ ਸੀਏ ਦਾ ਜਦ ਸੀਏ ਦੀ ਬਦਲੀ ਹੋ ਗਈ, ਜਦੋਂ ਇੱਥੇ ਆਏ ਉਦੋਂ ਸੀਏ ਦੀ ਬਦਲੀ ਹੋਈ, ਸੀਏ ਨਵਾਂ ਆ ਗਿਆ। ਅੱਛਾ, ਇਹਦੇ ਇਨ ਬਿਟਵੀਨ ਜਿਹੜਾ ਸਾਡੇ ਇੱਥੇ ਇਹ ਮਤਲਬ ਬਾਵਾ ਜੀ ਸੀ, ਉਹ
ਟਾਊਨ ਪਲੈਨਰ ਟਾਊਨ ਪਲੈਨਰ
ਟਾਊਨ ਪਲੈਨਰ, ਉਹ ਵੀ ਇਹਦੇ ਵਿੱਚ ਇੱਕ ਹਿੱਸਾ ਨੇ, ਉਹਨਾਂ ਦੀ ਵੀ ਉਹਨਾਂ
ਪਟਵਾਰੀ ਸਾਹਿਬ, ਸਰਲ ਭਾਸ਼ਾ 'ਚ ਇਹ ਆ ਕਿ ਪ੍ਰੋਸੈਸ ਆ ਜਿਹੜਾ ਇਲੈਕਸ਼ਨ ਦਾ ਸ਼ੁਰੂ ਹੋ ਗਿਆ। ਲੋਕ ਤੁਸੀਂ ਹੁਣ ਬੇਸ਼ੱਕ ਤੁਸੀਂ ਲਗਾਤਾਰ ਤੁਸੀਂ ਉਹਨੂੰ ਜਵਾਬ ਦੇਈ ਜਾਓ, ਤਾਂ ਲੋਕ ਹੁਣ ਸੜਕਾਂ ਤੇ ਆ ਗਏ ਨੇ। ਇਹਨੂੰ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਸਰਕਾਰ ਦੇ ਖਿਲਾਫ ਆ ਜਿਹੜੇ ਲੋਕ ਜਿਹੜਾ ਰੋਸ ਵਿਅਕਤ ਕਰ ਰਹੇ ਨੇ ਵੀ ਜੇਕਰ ਸਰਕਾਰ ਦੀ ਅਫਸਰਸ਼ਾਹੀ ਨਹੀਂ ਸੁਣਦੀ ਤਾਂ ਕਮੀ ਕਿੱਥੇ?
ਮੈਂ ਮੈਂ ਤਾਂ ਕਹਿਣਾ ਵੀ ਦੇਖੋ, ਮੈਂ ਤਾਂ ਕਹਿਣਾ ਮੈਂ ਤਾਂ ਇਹ ਕਹਿਣਾ ਵੀ ਦੇਖੋ, ਮੈਂ ਤਾਂ ਇਸ ਗੱਲ ਦਾ ਹਮਾਇਤੀ ਹਾਂ ਵੀ ਜੇ ਲੋਕਾਂ ਦੀ ਕੋਈ ਸੁਣਦਾ ਨਹੀਂ ਤਾਂ ਲੋਕਾਂ ਤੋਂ ਬਾਹਰ ਨਿਕਲਣਾ ਚਾਹੀਦਾ। ਹਰੇਕ ਸਰਕਾਰ ਲੋਕਾਂ ਦਾ ਦਬਾਅ ਪ੍ਰਵਾਨ ਕਰਦੀ ਹੈ ਤੇ ਮੰਨਦੀ ਹੈ। ਤੇ ਅੱਜ ਵੀ ਅਸੀਂ ਇਹ ਗੱਲ ਕੀਤੀ ਹੈ, ਮੈਂ ਤਾਂ ਐਮਐਲਏ ਸਾਹਿਬ ਨੂੰ ਕਿਹਾ, ਐਮਪੀ ਐਮਪੀ ਦੇ ਕੈਂਡੀਡੇਟ ਨੇ ਜਿਹੜੇ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਉੱਥੇ ਆ ਕੇ ਜਵਾਬ ਦਿਓ, ਉੱਥੇ ਆ ਕੇ ਗੱਲ।
ਕਰੋ। ਜਦੋਂ ਸਾਡੀ ਗੱਲ ਇੰਨੀ ਨੇੜੇ ਲੱਗੀ ਹੋਈ ਹੈ ਤੇ ਸਰਕਾਰ ਨੇ ਜੇ ਕੋਡ ਆਫ ਕੰਡਕਟ ਲਾ ਕੇ ਹੁੰਦੀ ਆ, ਦਸ ਪੰਦਰਾਂ ਮੈਂਬਰਾਂ ਦੇ ਰਹਿ ਗਏ, ਤੇ ਤੁਸੀਂ ਆ ਕੇ ਸਾਰੀ ਗੱਲ ਦੱਸੋ ਵੀ ਪਹਿਲਾਂ ਸਾਡੀ ਇਹ ਗੱਲ ਹੋਈ ਹੈ ਜਦੋਂ ਕੋਡ ਆਫ ਕੰਡਕਟ।
ਤੇ ਇਹ ਸਰਕਾਰ ਨਿਲਾਮ ਕਰਕੇ ਉਹਨੂੰ ਉਹਨੂੰ ਵੀ ਲੈ ਸਕਦੇ ਆ ਜੀ, ਬਹੁਤ ਜਗ੍ਹਾ ਇਹਨਾਂ ਕੋਲ ਪਈ ਹੈ।
ਕਮਰਸ਼ੀਅਲ ਨਹੀਂ ਹੈਗਾ ਇਹਦੇ ਵਿੱਚ ਜਿਹੜਾ ਟੈਕਸ ਵਾਲਾ, ਇਕੱਲਾ ਸਿਰਫ ਰੈਜ਼ੀਡੈਂਸ ਨੂੰ ਟੈਕਸ?
ਰੈਜ਼ੀਡੈਂਸ ਨੂੰ ਪਾਇਆ ਜੀ।
ਹੂੰ ਕੀ ਲੇਟ ਕਿਉਂ ਹੋਇਆ ਸੀ, ਜਾਂ ਪਹਿਲਾਂ ਨੋਟਿਸ ਦਿੱਤੇ ਸੀ ਜਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ? ਕਿਉਂਕਿ ਲਗਾਤਾਰ ਦੇਖਿਆ ਗਿਆ ਕਿ ਐਮਐਲਏ ਵੱਲੋਂ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ, ਭਰੋਸੇ ਵੀ ਦਿੱਤੇ ਗਏ ਨੇ, ਆਖਰ ਕਮੀ ਕਿੱਥੇ ਰਹੀ ਆ ਕਿ ਆ ਜਿਹੜਾ ਇਹ ਹੁਣ ਤੱਕ ਨੋਟਿਸ ਜਿਹੜੇ ਨੇ ਵਾਪਸ ਕਿਉਂ ਨਹੀਂ ਹੋਏ?
ਸਰ, ਇਹ ਕਮੀ ਵਿੱਚ ਤੇ ਇਹੀ ਹੈ ਵੀ ਸਾਡੇ ਇੱਕ ਤਾਂ ਸੀਐਮ ਸਾਹਿਬ ਨੂੰ ਸਾਡਾ ਟਾਈਮ ਨਹੀਂ ਮਿਲਿਆ ਜੀ ਉਹਨਾਂ ਨੂੰ, ਕਿ ਸੀਐਮ ਸਾਹਿਬ ਬਾਹਰਲੇ ਸੂਬਿਆਂ 'ਚ ਘੁੰਮਦੇ ਨੇ, ਅਸੀਂ ਉਹਦੇ ਨਾਲ ਸਾਡੀ ਪ੍ਰੋਪਰ ਕਿਸੇ ਨਾਲ ਗੱਲ ਨਹੀਂ ਸੁਣੀ। ਅਸੀਂ ਇਹਨਾਂ ਨੂੰ ਮੇਰਾ ਖਿਆਲ ਹੈ ਵੀ ਪਿਛਲੇ ਸਾਲ ਸਾਨੂੰ ਮਈ 'ਚ ਪਤਾ ਲੱਗ, ਅਪ੍ਰੈਲ 'ਚ ਪਤਾ ਲੱਗਿਆ ਸੀ। ਮਈ 'ਚ ਅਸੀਂ ਬਾਰਾਂ ਪੰਜ ਨੂੰ ਸਾਡੇ ਐਮਐਲਏ ਸਾਹਿਬ ਨੂੰ ਮਿਲੇ ਸੀ, ਉਹਨੇ ਸਾਨੂੰ ਭਰੋਸਾ ਦਵਾਇਆ ਸੀ, ਠੀਕ ਹੈ। ਉਸ ਉਹ ਤੋਂ ਬਾਅਦ ਸਾਡੀ ਪ੍ਰੋਪਰ ਕਿਸੇ ਨਾਲ ਮੀਟਿੰਗ ਹੀ ਨਹੀਂ ਹੋਈ, ਤਾਂ ਅਸੀਂ ਆਪਣਾ ਪੱਖ ਰੱਖ ਨਹੀਂ ਸਕਦੇ।
ਬਲੌਕ ਸਾਹਿਬ, ਅਸੀਂ ਵੀ ਕਵਰ ਕਰਿਆ, ਤੁਸੀਂ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ, ਤੁਸੀਂ ਵੀ ਆ ਕੇ ਬਾਹਰ ਆ ਕੇ ਬਿਆਨ ਦਿੱਤੇ ਨੇ ਵੀ ਹਾਂ ਵਾਪਸ ਹੋ ਰਹੇ ਨੇ ਨੋਟਿਸ, ਹੁਣ ਨਹੀਂ ਆਉਣਗੇ ਗਮਾਡਾ ਦੇ। ਤੁਸੀਂ ਖੁਦ ਕਹਿੰਦੇ ਰਹੇ ਹੋ, ਕਹਿੰਦੇ ਜਦੋਂ ਐਮਐਲਏ ਨਾਲ ਮੀਟਿੰਗ ਹੁੰਦੀ ਰਹੀ ਆ, ਤੁਸੀਂ ਵੀ ਬਿਆਨਬਾਜ਼ੀ ਕਰਦੇ ਰਹੇ ਹੋ, ਤੇ ਆਖਰ ਮੈਂ ਇਹੀ ਪੁੱਛਦਾ ਵੀ ਕਮੀ ਕਿੱਥੇ ਹੈ?
ਇਹ ਸਰ ਸਾਡਾ ਇਹ ਸਾਡਾ ਬਾਰਾਂ ਸੱਤ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਸ ਐਮਐਲਏ ਸਾਹਿਬ ਵੀ ਆਏ ਸੀ, ਸਾਡੇ ਪਟਵਾਰੀ ਸਾਹਿਬ ਵੀ ਸੀ, ਉਹ ਸਾਰੇ ਸੀ। ਅਸੀਂ ਉੱਥੇ ਸਾਨੂੰ ਭਰੋਸਾ ਦਵਾਇਆ ਸੀ ਇਹਨਾਂ ਨੇ ਵੀ ਅਸੀਂ ਤੁਹਾਡੇ ਜਿਹੜਾ ਤੁਹਾਡੇ ਨੋਟਿਸ ਜਾਰੀ ਨਹੀਂ ਹੋਣਗੇ ਤੇ ਅਸੀਂ ਤੁਹਾਡਾ ਰਿਵਿਊ ਕਰ ਰਹੇ ਹਾਂ। ਪਰੰਤੂ ਉਹ ਮਹੀਨੇ ਕੁ ਬਾਅਦ ਜਦੋਂ ਨੋਟਿਸ ਫੇਰ ਚਾਲੂ ਹੋ ਗਏ ਨਾ ਜੀ, ਫੇਰ ਅਸੀਂ ਇਹਨਾਂ ਕੋਲ ਆਏ। ਇਹ ਇਕੱਲੀ ਸਾਡੀ ਇਹ ਮੈਨੂੰ ਪੋਲੀਟੀਕਲ ਲੈਵਲ ਤੇ ਕੋਈ ਕਮੀ ਲੱਗਦੀ ਹੈ, ਨਹੀਂ ਅਦਰਵਾਈਜ਼ ਸਾਡਾ ਕੰਮ ਹੋ ਗਿਆ।
ਮੈਨੂੰ ਲੱਗਦਾ ਕਿ ਅਫਸਰਸ਼ਾਹੀ ਵੀ ਵਰਤ ਹੁੰਦੀ ਜਿਹੜੀ ਸਰਕਾਰ ਦੀ
ਬਿਲਕੁਲ ਅਫਸਰ ਤਾਂ ਬਿਲਕੁਲ ਹੀ ਨਹੀਂ ਸੁਣਦੇ ਜੀ। ਹੁਣ ਜਿਹੜੀ ਮੈਂ ਗੱਲ ਉਹ ਕਹਿਣੀ ਨਹੀਂ ਚਾਹੁੰਦਾ ਕਿ ਕੋਈ ਤਕਲੀਫ ਹੋਏਗੀ, ਤੇ ਅਫਸਰ ਸਾਹਿਬ ਜਦ ਫੋਨ ਨਹੀਂ ਚੱਕਦੇ ਜੀ, ਉਹਨਾਂ ਫੋਨ ਨਹੀਂ ਚੱਕਦੇ ਆ, ਰੋਜ਼ ਸਿੱਧਾ ਅਨਾਉਂਸਮੈਂਟ ਕਿ ਆਪ ਆਪ
ਸਰ ਕੀ ਹੁੰਦੀਆਂ ਰਹੀਆਂ ਨੇ, ਭਰੋਸਾ ਦਿੱਤਾ ਜਾਂਦਾ ਰਿਹਾ ਕਿ ਜਿਹੜੀ ਆ ਇਹ ਅਨਾਉਂਸਮੈਂਟ ਨਹੀਂ ਹੋਊਗੀ, ਨਹੀਂ ਨੋਟਿਸ ਆਉਣਗੇ, ਪਰ ਲੋਕਾਂ ਨੂੰ ਨੋਟਿਸ ਆਉਂਦੇ ਰਹੇ, ਇਲੈਕਸ਼ਨ ਪ੍ਰੋਸੈਸ ਚੱਲ ਰਿਹਾ, ਇਹਦੇ ਬਾਵਜੂਦ ਅੱਜ ਲੋਕ ਸੜਕਾਂ ਤੇ ਆ ਗਏ।
ਦੇਖੋ, ਸੰਘਰਸ਼ ਕਰਨਾ ਲੋਕਾਂ ਦਾ ਹੱਕ ਆ, ਪਰ ਮੈਨੂੰ ਅੱਜ ਦੁੱਖ ਆ ਭਈ ਇਹ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਕਹਿੰਦੇ ਸੀ ਸੀ ਆਮ ਜਨਤਾ ਦੀ ਸਰਕਾਰ, ਜਿਹਨਾਂ ਝੂਠੇ ਲਾਰੇ ਲਾ ਕੇ ਇਹ ਜਿਹੜਾ ਮੈਂ ਸਮਝਦਾ ਇਹਨਾਂ ਨੂੰ ਦਿੱਤਾ ਨੋਟਿਸ ਆ ਰਹੇ ਨੇ, ਬਹੁਤ ਗਲਤ ਫੈਸਲਾ ਹੈਗਾ, ਕਿਉਂਕਿ ਲੋਕਾਂ ਨੇ ਬੜੇ ਸੰਘਰਸ਼ ਤੋਂ ਬਾਅਦ ਪਹਿਲਾਂ ਇਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਸੰਘਰਸ਼ ਕਰਨਾ ਪਿਆ ਸੀ ਪਲਾਟ ਲੈਣ ਵਾਸਤੇ ਵੀ, ਕਿਉਂਕਿ ਦੋ ਹਜ਼ਾਰ ਜਦੋਂ ਇਹ ਦੋ ਹਜ਼ਾਰ ਦੋ ਤੋਂ ਚੋਣਾਂ ਤੋਂ ਪਹਿਲਾਂ ਸਰਕਾਰ ਨੇ ਪੈਸੇ ਵਾਸਤੇ, ਲੋਕਾਂ ਕੋਲ ਪੈਸੇ ਲੈਣ ਵਾਸਤੇ ਇਹ ਸਕੀਮ ਲਾਂਚ ਕੀਤੀ ਸੀ, ਜਦੋਂ ਕਿ ਇਹ ਜ਼ਮੀਨ ਉਦੋਂ ਉਹਨਾਂ ਕੋਲ ਨਹੀਂ ਸੀ ਹੈਗੀ। ਲੇਕਿਨ ਉਸ ਤੋਂ ਬਾਅਦ ਫਿਰ ਉਹਨਾਂ ਜ਼ਮੀਨ ਲੈ ਕੇ ਜਦੋਂ ਅਲਾਟ ਕੀਤੀ, ਉਹਦੇ ਦੇ ਵਿੱਚੋਂ ਕਮਰਸ਼ੀਅਲ, ਅੱਜ ਹੁਣ ਤੁਸੀਂ ਅੱਠ ਪੈਸ ਖੜੇ ਆ, ਇਹ ਵੀ ਕਮਰਸ਼ੀਅਲ ਆ। ਇਹ ਗਮਾਡਾ ਪੂਰੀ ਜਿਹੜੀ ਇਹ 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 ਕੋਈ ਡੀਲਰ ਨਹੀਂ ਹੈਗਾ, ਇਹ ਲੋਕਾਂ ਦਾ ਪੈਸੇ ਨਾਲ ਖਰੀਦੀ ਹੋਈ ਜ਼ਮੀਨ ਆ। ਲੋਕਾਂ ਦੇ ਵੈਲਫੇਅਰ ਵਾਸਤੇ ਇੱਕ ਡਿਪਾਰਟਮੈਂਟ ਬਣਾਇਆ ਸੀ, ਜਿਹੜਾ ਹਾਊਸਿੰਗ ਡਿਪਾਰਟਮੈਂਟ ਸੀਗਾ, ਪਰ ਅੱਜ ਇਹ ਇੱਕ ਵਪਾਰੀ ਬਣ ਗਿਆ ਔਰ ਉਹਦੇ ਵਿੱਚੋਂ ਹਰ ਤਰ੍ਹਾਂ ਦੀ ਪ੍ਰੋਫਿਟ ਲੱਭਦਾ। ਮੈਂ ਸਮਝਦਾ ਇਹ ਬਹੁਤ ਗਲਤ ਹੈਗਾ। ਔਰ ਉਹਨਾਂ ਲੋਕਾਂ ਨੇ ਜਿਹੜੇ ਸਾਰੇ ਰਿਟਾਇਰ ਹੋ ਚੁੱਕੇ ਨੇ, ਜਿਹੜੇ ਵਿਚਾਰਿਆਂ ਨੇ ਆਪਣਾ ਲੋਨ ਲੈ ਲੈ ਕੇ, ਕਿਉਂਕਿ ਉਹਨਾਂ ਦੀ ਕਾਸਟ ਪਹਿਲਾਂ ਹੀ ਬਹੁਤ ਲੰਬ- ਵੱਧ ਵੱਧ ਉਹਨਾਂ ਨੂੰ ਜਿਹੜਾ ਵਾ, ਕਿਉਂਕਿ ਜੇ ਦੋ ਹਜ਼ਾਰ 'ਚ ਹੀ ਪਲਾਟ ਉਹਨਾਂ ਨੂੰ ਮਿਲ ਜਾਂਦੇ ਤੇ ਉਹਨਾਂ ਦੀ ਬਹੁਤ ਸਸਤੇ ਮਤਲਬ ਕੰਸਟਰਕਸ਼ਨ ਹੋਣੀ ਸੀ, ਲੇਕਿਨ ਉਹਨਾਂ ਨੇ ਪਹਿਲਾਂ ਹੀ ਬੜਾ ਸੰਘਰਸ਼ ਕੀਤਾ।
ਬੇਦੀ ਸਾਹਿਬ, ਲਗਾਤਾਰ ਐਮਐਲਏ ਵੱਲੋਂ ਜਿਹੜੇ ਮੀਟਿੰਗਾਂ ਜਿਹੜੀਆਂ ਹੁੰਦੀਆਂ ਰਹੀਆਂ।
ਭਰੋਸਾ ਦਿੰਦੇ ਰਹੇ ਨੇ ਤੇ ਇਸ ਵਾਰ ਨੋਟਿਸ ਨਹੀਂ ਆਉਣਗੇ, ਪਰ ਇਸ ਦੇ ਬਾਵਜੂਦ ਨੋਟਿਸ ਵੀ ਆਉਂਦੇ ਰਹੇ ਨੇ ਤੇ ਅੱਜ ਇਹਨਾਂ ਨੂੰ ਸੜਕਾਂ ਤੇ ਉਤਰਨਾ ਪੈ ਗਿਆ ਫਿਰ।
ਚਲੋ ਦੇਖੋ, ਇਹਦਾ ਜਵਾਬ ਐਮਐਲਏ ਸਾਹਿਬ ਦੇ ਸਕਦੇ ਉਹਨਾਂ ਨੇ ਕਿਸ ਬਿਹਾਫ ਤੇ ਭਰੋਸਾ ਦਿੱਤਾ ਸੀਗਾ। ਪਰ ਮੈਂ ਸਮਝਦਾ ਜੇ ਉਹਨਾਂ ਭਰੋਸਾ ਦਿੱਤਾ ਸੀ, ਸਰਕਾਰ ਉਹਨਾਂ ਦੀ ਆ, ਅਧਿਕਾਰੀਆਂ ਦੇ ਉੱਤੇ ਇਹਨਾਂ ਨੂੰ ਲਗਾਮ ਲਾਉਣੀ ਚਾਹੀਦੀ ਹੈ। ਸਰਕਾਰਾਂ ਹੀ ਇਸ ਫੈਸਲਾ ਅਫਸਰਸ਼ਾਹੀ ਨਹੀਂ ਹੁੰਦਾ, ਇਹ ਸਰਕਾਰ ਲੈਵਲ ਤੇ ਫੈਸਲਾ ਹੁੰਦਾ, ਕੈਬਨਿਟ 'ਚ ਫੈਸਲਾ ਹੁੰਦਾ। ਵਿਧਾਨ ਸਭਾ ਦੇ ਵਿੱਚ ਇਹ ਰੌਲਾ ਪਾ ਕੇ ਇਹਦੇ ਉੱਤੇ ਕੋਈ ਨਾ ਕੋਈ ਉਹਨਾਂ ਨੂੰ ਚਾਹੀਦਾ ਸੀ। ਸੈਸ਼ਨ ਪਿੱਛੇ ਹੋ ਕੇ ਹਟਿਆ, ਬਜਟ ਸੈਸ਼ਨ ਸੀ, ਉਹਦੇ ਉੱਤੇ ਤੇ ਮੁੱਦਾ ਉਠਾਉਣਾ ਚਾਹੀਦਾ ਸੀ, ਨਹੀਂ ਉਠਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਜਿਹੜੇ ਜੇ ਸਰਲ ਭਾਸ਼ਾ ਦੇ ਵਿੱਚ ਕਿਹਾ ਜਾਵੇ, ਇੱਕ ਜਿਹੜਾ ਹਾਊਸ ਆ ਉੱਤੇ ਕਿੰਨੇ ਕਿੰਨਾ ਕਿੰਨਾ ਕੁ ਟੈਕਸ ਜਿਹੜਾ ਘੱਟ ਤੋਂ ਘੱਟ ਉਹਨੂੰ ਦੇਣਾ ਪੈਂਦਾ ਤੇ ਵੱਧ ਤੋਂ ਵੱਧ ਕਿੰਨਾ ਟੈਕਸ ਹੈ?
ਦੇਖੋ ਜੀ, ਅਸੀਂ ਪਿਛਲੇ ਇੱਕ ਸਾਲ ਤੋਂ ਸਾਨੂੰ ਪਤਾ ਲੱਗਾ ਸੀ ਅਪ੍ਰੈਲ ਚੋਂ, ਅਸੀਂ ਉਸ ਵੇਲੇ ਦਾ ਇਹਨਾਂ ਨੂੰ ਮਤਲਬ ਕਿ ਸਭ ਕੁਝ ਪ੍ਰੂਵ ਕਰਤਾ ਕਿ ਸਾਡੇ ਇੱਕ ਪੈਸਾ ਵੀ ਨਹੀਂ ਬਣਦਾ। ਉਹ ਕਿਸ ਤਰ੍ਹਾਂ ਨਹੀਂ ਬਣਦਾ? ਕਿਉਂਕਿ ਜਿਹੜਾ ਇਹਨੇ ਸਾਡੇ ਕੋਲੋਂ ਪਹਿਲਾਂ ਰੇਟ ਵਸੂਲ ਕੀਤਾ ਛੱਤੀ ਸੌ ਰੁਪਇਆ ਪਰ ਸਕੁਅਰ ਯਾਰਡ ਮਿਨੀਮਮ ਲਿਆ ਸੀ, ਉਹ ਡਬਲ ਰੇਟ ਸੀ। ਉਸ ਰੇਟ ਦੀ ਕੈਲਕੂਲੇਸ਼ਨ ਇਹਨਾਂ ਕੋਲ ਕੋਈ ਨਹੀਂ ਵੀ ਇਹ ਕਿੱਦਾਂ ਵਰਕਆਊਟ ਕੀਤਾ ਸੀ। ਜਦ ਅਸੀਂ ਹੁਣ ਇਹਨਾਂ ਦੇ ਫਾਰਮੂਲੇ ਨਾਲ ਵਰਕਆਊਟ ਕਰਕੇ ਦੱਸਿਆ ਇਹਨਾਂ ਨੂੰ, ਉਹ ਸਤਾਰਾਂ ਸੌ ਰੁਪਇਆ ਪਰ ਸਕੁਅਰ ਯਾਰਡ ਆਉਂਦਾ, ਉਹਦੇ ਕੋਲ ਛੱਤੀ ਸੌ ਸਾਤੇ ਪਹਿਲਾਂ ਹੀ ਲੈ ਚੁੱਕੇ ਨੇ। ਦੂਜੀ ਗੱਲ ਵਿਆਜ ਦੀ ਗੱਲ ਰਹੀ, ਵਿਆਜ ਨਾ ਗਮਾਡਾ ਨੇ ਕਿਸੇ ਨੂੰ ਦਿੱਤਾ, ਨਾ ਇਹਨੇ ਜ਼ਿਮੀਂਦਾਰਾਂ ਨੂੰ ਦਿੱਤਾ। ਸਾਡੇ ਦਾ ਜਿਹੜਾ ਐਗਰੀਮੈਂਟ ਆ ਉਹ ਸੀ ਵੀ ਸਾਡੀ ਇਨਹਾਂਸਮੈਂਟ ਲੈਣਗੇ।
ਹੋਇਆ ਨਹੀਂ ਗੱਲ ਮਾਹੌਲ।
ਵਿਆਜ ਜਿਹੜਾ ਵਿਆਜ ਨੂੰ ਸਾਡੇ ਤੇ ਅੱਠ ਪਰਸੈਂਟ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਪਾਤਾ, ਅਠਾਰਾਂ ਸਾਲ ਦਾ। ਮਤਲਬ ਜੇ ਸੱਤ ਵਿੱਚ ਇਹਨੇ ਦੋ ਸੌ ਤਿੰਨ ਕਰੋੜ ਪੇਮੈਂਟ ਦਿੱਤੀ ਇਨਹਾਂਸਮੈਂਟ ਦੀ ਤੇ ਤਿੰਨ ਸੌ ਕਰੋੜ ਸਾਡੇ ਉੱਤੇ ਵਿਆਜ ਪਾਤਾ ਉਸ ਦਾ।
ਮਤਲਬ ਤਿੰਨ ਚਾਰ ਤੋਂ ਤੀਜੀ ਚੌਥੀ ਸਰਕਾਰ ਬਦਲ ਗਈ, ਮਤਲਬ ਤੁਹਾਡੀ ਮਤਲਬ ਸੁਣਵਾਈ ਨਹੀਂ ਹੁੰਦੀ।
ਸਾਡੀ ਸੁਣਾਈ ਹੋਈ ਸੀ, ਤੇਰਾਂ ਦੇ ਵਿੱਚ ਵੀ ਨਹੀਂ ਕੋਸ਼ਿਸ਼ ਕੀਤੀ ਸੀ। ਉਸ ਵੇਲੇ ਅਸੀਂ ਇਹਨਾਂ ਨੂੰ ਬਿਲਕੁਲ ਸਮਝਾਤਾ ਸੀ, ਸਾਡੀ ਗੱਲ ਸਮਝ ਗਏ ਸੀ ਔਰ ਉੱਥੇ ਹੀ ਕੇਸ ਨਹੀਂ ਠੱਪ ਕਰਤਾ ਸੀ। ਇਹਨਾਂ ਨੂੰ ਪਤਾ ਲੱਗ ਗਿਆ ਸੀ ਇਹ ਨਜਾਇਜ਼ ਹੋ। ਪਰ ਹੁਣ ਅੱਜ ਦੀ ਸਰਕਾਰ ਜਿਹੜੀ ਆਈ ਹੈ, ਇਹ ਪਤਾ ਨਹੀਂ ਕਿਉਂ ਇਹ ਜਿਹੜੇ ਲੋਕ ਨੇ ਸਾਰੇ ਮੁਲਾਜ਼ਮ ਨੇ, ਅੱਜ ਤੱਕ ਅੱਜ ਦੀ ਡੇਟ ਦਾ ਮੈਂ ਕਹਾਂ ਸਾਰੇ ਰਿਟਾਇਰ ਮੁਲਾਜ਼ਮ ਨੇ। ਇਹਨਾਂ ਦੇ ਵੱਲ ਇਹਨਾਂ ਦਾ ਧਿਆਨ ਗਿਆ ਵੀ ਇਹ ਕਮਜ਼ੋਰ ਕਲਾਸ ਹੈ, ਇਹਨਾਂ ਕੋਲੋਂ ਛੇਤੀ ਦਬਕਾ ਮਾਰ ਕੇ ਵਸੂਲਿਆ ਜਾ ਸਕਦਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਜਾਇਜ਼ ਦੇਣ ਨੂੰ ਹੁਣ ਵੀ ਤਿਆਰ ਹਾਂ ਅਸੀਂ, ਪਰ ਜਾਇਜ਼ ਇਹਨਾਂ ਕੋਲ ਹੈ ਨਹੀਂ। ਇੰਨੀਆਂ ਮੀਟਿੰਗਾਂ ਕੀਤੀਆਂ ਅਸੀਂ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਸਾਡੇ ਸਾਹਮਣੇ ਕ੍ਰਾਸ ਬਹਿ ਕੇ ਗੱਲ ਕਰੋ ਸਾਡੇ ਨਾਲ, ਸਾਨੂੰ ਸੁਝਾਅ ਕਿੱਦਾਂ ਬਣਦਾ। ਜਿਹੜੇ ਇੱਕ ਮੀਟਿੰਗ ਹੋਈ ਸਾਡੀ, ਉਹ ਚ ਕਹਿੰਦੇ ਸਾਡੇ ਕੋਲ ਕੋਈ ਜਵਾਬ ਨਹੀਂ ਹੈ। ਅਸੀਂ ਕੋਈ ਪੰਦਰਾਂ ਵੀਹ ਚਿੱਠੀਆਂ ਇਹਨਾਂ ਨੂੰ ਲਿਖ ਚੁੱਕੇ ਹਾਂ, ਕਿਸੇ ਚਿੱਠੀ ਦਾ ਜਵਾਬ ਨਹੀਂ ਦਿੰਦੇ। ਜਦ ਅਫਸਰਾਂ ਨੂੰ ਕਹਿੰਦੇ ਕੋਈ ਜਵਾਬ ਤਾਂ ਦੇ ਦਿਓ, ਕਹਿੰਦੇ ਸਾਡੇ ਕੋਲ ਜਵਾਬ ਹੀ ਕੋਈ ਨਹੀਂ ਆਉਂਦਾ। ਮਤਲਬ ਸਾਡੀ ਹਰ ਗੱਲ ਇਹ ਮੰਨਦੇ ਨੇ, ਪਰ ਇਹਨੂੰ ਵਿਡਰਾ ਕਰਨੇ ਨੂੰ ਕੋਈ ਤਿਆਰ ਨਹੀਂ ਹੈ। ਕਹਿੰਦੇ ਕੀ ਹੈ ਕਿ ਸਾਨੂੰ ਉੱਪਰੋਂ ਹੁਕਮ ਆਉਣਾ ਚਾਹੀਦਾ। ਉੱਪਰੋਂ ਹੁਕਮ ਹੁਣ ਸਾਨੂੰ ਪਤਾ ਵੀ ਸਾਡਾ ਗਮਾਡਾ ਦੇ ਜਿਹੜੇ ਮਿਨਿਸਟਰ ਨੇ, ਸਾਡੇ ਸੀਐਮ ਸਾਹਿਬ ਨੇ, ਸੀਐਮ ਸਾਹਿਬ ਤੱਕ ਨਾ ਤਾਂ ਸਾਡੀ ਕਿਸੇ ਨੇ ਪਹੁੰਚ ਕਰਾਈ ਹੈ, ਨਾ ਸੀਐਮ ਸਾਹਿਬ ਨੂੰ ਅਸੀਂ ਮੇਰਾ ਖਿਆਲ ਤਿੰਨ ਚਾਰ ਸੀਐਮ ਤੱਕ ਲਿਖ ਚੁੱਕੇ ਨੇ, ਬਾਈ ਨੇਮ ਚਿੱਠੀਆਂ ਲਿਖੀਆਂ। ਉਹ ਚਿੱਠੀਆਂ ਕਿੱਥੇ ਜਾਂਦੀਆਂ ਸਾਨੂੰ ਕੁਝ ਨਹੀਂ ਪਤਾ। ਗਮਾਡਾ ਵਾਲੇ ਕਹਿੰਦੇ ਸਾਨੂੰ ਕੋਈ ਉੱਪਰੋਂ ਹੁਕਮ ਨਹੀਂ ਆਇਆ, ਨਾ ਕਿਸੇ ਨੇ ਹੁਕਮ ਕੀਤਾ, ਨਾ ਕੋਈ ਸੁਣਾਈ।
ਇਲੈਕਸ਼ਨ ਪ੍ਰੋਸੈਸ ਚੱਲ ਰਿਹਾ, ਕੀ ਦੇਖਦੇ ਹੋ ਕਿ ਮਤਲਬ ਇਹ ਹੁਣ ਵੀ ਨਹੀਂ ਸੁਣਾਈ ਹੁੰਦੀ, ਫਿਰ ਤਾਂ ਨਹੀਂ?
ਨਹੀਂ, ਹੁਣ ਅਸੀਂ ਤਾਂ ਪੂਰਾ ਜ਼ੋਰ ਲਾਵਾਂਗੇ। ਅਸੀਂ ਜੋ ਜੋ ਵੀ ਇਹਨਾਂ ਦੇ ਵਿਰੁੱਧ ਕਰਾਂਗੇ, ਅਸੀਂ ਜੋ ਸਾਡੇ ਕੋਲ ਹੋ ਸਕਦਾ ਅਸੀਂ ਕਰਾਂਗੇ, ਜਿੰਨੀ ਕੁ ਸਾਡੀ ਤਾਕਤ ਆ ਪੂਰੀ ਲਾਵਾਂਗੇ। ਤੇ ਜੇ ਗਵਰਨਮੈਂਟ ਫੇਰ ਵੀ ਨਹੀਂ ਕਰਦੀ, ਫਿਰ ਵੀ ਕਈ ਤਰੀਕੇ ਨੇ ਉਹ ਅਪਣਾਵਾਂਗੇ।
ਠੀਕ ਹੈ ਜੀ, ਧੰਨਵਾਦ।
ਉਹ ਕਹਿੰਦਾ ਵਿਆਜ।